ਮੈਂ ਸੁਰਿੰਦਰ ਸਿੰਘ ਖੇੜਕੀ, ਹਲਕਾ ਇੰਚਾਰਜ BJP Samana ਵੱਲੋਂ ਕੱਲ੍ਹ ਮਿਤੀ 26 ਜਨਵਰੀ ਨੂੰ, ਜਦੋਂ ਅਸੀਂ ਪੂਰਾ ਭਾਰਤ 26 ਜਨਵਰੀ ਨੂੰ ਮਨਾ ਰਿਹਾ ਸੀ, ਉਸ ਦਿਨ ਇੱਕ ਬਹੁਤ ਵੱਡਾ ਕਾਰਨਾਮਾ, ਬਹੁਤ ਵੱਡੀ ਜਿਹੜੀ ਮਾੜੀ ਗੱਲ ਹੋਈ ਆ। ਅੰਮ੍ਰਿਤਸਰ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਿਹੜੇ ਮੂਰਤੀ ਸੀ, ਉਹਨਾਂ ਨੂੰ ਕਿਸੇ ਅਣਜਾਣ ਵਿਅਕਤੀ ਨੇ ਹੰਬਰ ਨਾਲ ਤੋੜਿਆ। ਇਹ ਬਹੁਤ ਵੱਡੀ ਜਿਹੜੀ ਆ ਨਿਰਾਦਰੀ ਕੀਤੀ ਗਈ ਆ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ, ਕਿਉਂਕਿ ਉਹਨਾਂ ਨੇ ਇਹ ਕਾਨੂੰਨ ਨੂੰ ਸਥਾਪਿਤ ਕੀਤਾ ਸੀ। ਉਹਨਾਂ ਨੇ ਕਈ ਸਾਲਾਂ ਦੀ ਮਿਹਨਤ ਨਾਲ ਇਹ ਕਾਨੂੰਨ ਬਣਾਇਆ। ਉਸ ਕਾਨੂੰਨ ਦੀ ਅਸੀਂ ਕੱਲ੍ਹ ਸਾਲਗਿਰਾ ਮਨਾ ਰਹੇ ਸੀ। ਉਸ ਦਿਨ ਇਹ ਕਾਰਨਾਮਾ ਕਰਨਾ ਬਹੁਤ ਵੱਡਾ ਪਾਪ ਕੀਤਾ ਗਿਆ, ਬਹੁਤ ਵੱਡੀ ਨਿਰਾਦਰੀ ਕੀਤੀ ਗਈ ਆ। ਸੋ ਅਸੀਂ ਭਾਰਤੀ ਜਨਤਾ ਪਾਰਟੀ ਹਲਕਾ ਸਮਾਣਾ ਵੱਲੋਂ ਇਸ ਦੀ ਨਿਖੇਧੀ ਕਰਦੇ ਹਾਂ ਤੇ ਪੰਜਾਬ ਸਰਕਾਰ ਵੱਲੋਂ ਮੰਗ ਕਰਦੇ ਹਾਂ ਕਿ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਅੱਗੇ ਤੋਂ ਕਿਸੇ ਵੀ ਹੋਰ ਕਿਸੇ ਵੀ ਵਿਅਕਤੀ ਦਾ ਜਾਂ ਕੋਈ ਬੁੱਤ ਜਾਂ ਕੋਈ ਸਟੈਚੂ ਨੂੰ ਕੋਈ ਨੁਕਸਾਨ ਨਾ ਕੀਤਾ ਜਾਵੇ ਜਾਂ ਕੋਈ ਐਵੇਂ ਦਾ ਕਾਰਨਾਮਾ ਨਾ ਕਰੇ ਜੋ ਸਮਾਜ ਦੇ ਖਿਲਾਫ ਹੋਵੇ। ਸੋ ਜੇ ਇਹ ਇਨਸਾਫ ਨਾ ਮਿਲਿਆ, ਜੇ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ, ਤਾਂ ਅਸੀਂ ਭਾਰਤੀ ਜਨਤਾ ਪਾਰਟੀ ਹਾਈ ਕਮਾਂਡ ਦਿੱਲੀ ਨੂੰ ਅਸੀਂ ਆਪਣੇ ਵੱਲੋਂ ਸਿਫਾਰਸ਼ ਕਰਕੇ ਭੇਜਾਂਗੇ, ਉਹਨਾਂ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਪੰਜਾਬ ਸਰਕਾਰ ਨੂੰ ਕਹੇ ਕਰਵਾਈ ਜਾਵੇ। ਧੰਨਵਾਦ।